ਬਣਾਉਣ ਵਾਸਤੇ ਜੀ ਹਰੇਕ ਬੰਦੇ ਨੂੰ ਹੁੰਦਾ ਜੀ ਆਪਣਾ ਆਲਣਾ ਹੋਵੇ, ਪਰ ਜਦੋਂ ਜੀ ਪੰਦਰਾਂ ਦਿਨਾਂ ਬਾਅਦ ਹੁਣ ਮੈਂ ਆਇਆ ਤੇ ਮੇਰੇ ਨਾਲ ਆਉਂਦਿਆਂ ਨੂੰ ਜੀ ਛੱਤਾਂ ਵੀ ਗਿਰ ਗਈਆਂ ਜੀ।
ਹੂੰ।
ਠੀਕ ਹੈ, ਮੇਰੇ ਕੋਲ ਸਿਰਫ ਆਹੀ ਇੱਕ ਘਰ ਹੈ ਜੀ, ਹੋਰ ਮੇਰੇ ਕੋਲ ਕੋਈ ਪ੍ਰਾਪਰਟੀ ਨਹੀਂ, ਕੋਈ ਗੱਡੀ ਨਹੀਂ, ਕੋਈ ਕੁਛ ਨਹੀਂ ਹੈਗਾ। ਕਿਸੇ ਦੀ ਮੈਂ ਡਰਾਈਵਰੀ ਕਰਦਾ। ਠੀਕ ਹੈ ਜੀ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀ ਮੈਨੂੰ ਸੁਣਦੇ ਨੇ, ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਲੋਕ ਨੇ, ਜ਼ਰੂਰ ਮੇਰੀ ਹੈਲਪ ਕਰਨ ਜੀ। ਮੈਨੂੰ ਕਿਸੇ ਪੈਸੇ ਦੀ ਲੋੜ ਨਹੀਂ, ਸਿਰਫ ਮੇਰਾ ਘਰ ਬਣਾ ਦਿਓ ਜੀ ਬਸ। ਆਹ ਮੇਰੇ ਦੋ ਕਮਰੇ ਨੇ, ਛੱਤਾਂ ਪੈ ਜਾਣ, ਮੇਰੇ ਰਹਿਣ ਜੋਗਾ ਘਰ ਬਣ ਜੇ ਜੀ। ਧੰਨਵਾਦ ਜੀ। ਇਹ ਬਰਸਾਤ ਦੇ ਕਾਰਨ ਹੀ ਗਿਰਿਆ ਹੈ, ਠੀਕ ਹੈ ਜੀ। ਮੇਰੇ ਕੋਲ ਕੋਈ ਹੋਰ ਰਹਿਣ ਨੂੰ ਚੀਜ਼ ਨਹੀਂ ਹੈ। ਇਹਦੀ ਸਾਰੇ ਬਾਲੇ ਆ ਦੇਖੋ ਟੁੱਟੇ ਹੋਏ ਆ ਜੀ।
ਸਮਰਸੀਬਲ ਲੱਗੀ ਵੀ ਆ ਨਾ?
ਹਾਂ ਜੀ, ਆਹ ਉੱਪਰੋਂ ਦੇਖੋ ਜੀ ਛੱਤਾਂ ਦਾ ਹਾਲ ਜੀ। ਇੱਧਰ ਦਿਖਾ ਦੀ।